ਨਹੀਂ, ਫਿਰ ਬੋਲਦੇ ਸੋ, ਸੁਣਾਉਂਦੇ ਹੋ ਤੁਸੀਂ ਮੈਡਮਾਂ ਨੂੰ? ਕਿਉਂ?
ਸ਼ਰਮ ਆ ਜਾਂਦੀ।
ਹੂੰ।
ਸੰਗਾਂ ਹੁੰਦੀ।
ਹੂੰ, ਮੈਨੂੰ ਤੇ ਸੁਣਾਉਂਦੇ ਹੋ ਕਈ ਵਾਰੀ ਰਿਕੁਐਸਟ ਵਾਲੀ।
ਕਹਿੰਦੇ ਅੱਜ ਵੀ ਸੁਣਾ ਦਾਂਗੇ।
ਹਾਂ, ਸੁਣਾਵਾਂਗੀ ਅੱਜ ਵੀ।
ਹੈਂ?
ਹਾਂ, ਫਿਰ?
ਇੱਕ ਲੜਕੀ ਬਾਹਰ ਪੜ੍ਹਦੀ ਸੀ।
ਅੱਛਾ।
ਕਮਜ਼ੋਰ ਬੜੀ ਸੀ, ਉਹਨੂੰ ਮਾਰ ਪੈਂਦੀ ਹਰ ਟਾਈਮ।
ਪੜ੍ਹਾਈ 'ਚ ਕਮਜ਼ੋਰ ਸੀ?
ਪੜ੍ਹਾਈ 'ਚ ਬਹੁਤ ਕਮਜ਼ੋਰ ਸੀ।
ਅੱਛਾ।
ਕੁੱਟ ਖਾ ਖਾ ਕੇ ਇੱਕ ਦਿਨ ਤੰਗ ਹੋ ਗਈ।
ਹੂੰ।
ਤਾਂ ਆਪਣੇ ਪਿਤਾ ਨੂੰ ਰਿਕੁਐਸਟ ਕਰਦੀ ਹੈ।
ਹੂੰ।
ਕਹਿੰਦੀ ਹੈ, ਮੈਂ ਲੱਗੀ ਹਾਂ ਇੱਕ ਰਿਕੁਐਸਟ ਭੇਜਣ, ਬੜੀ ਤੰਗ ਆ ਗਈ ਮਾਈ ਡੀਅਰ ਫਾਦਰ, ਕੋਈ ਮਰਸੀ ਪੁੱਤਰੀ ਦੇ ਹਾਲ ਉੱਤੇ, ਜਰਾ ਗੌਰ ਕਰਕੇ ਮਾਈ ਡੀਅਰ ਫਾਦਰ।
ਹੂੰ। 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 ਹੂੰ।
ਕਦੀ ਕੇਨ ਪੈਂਦੇ ਮੇਰੇ ਹੈਂਡ ਦੇ ਉੱਤੇ, ਕਦੀ ਪੁੱਟ ਹੁੰਦੇ ਮੇਰੇ ਈਅਰ ਫਾਦਰ।
ਅੱਛਾ। ਹੂੰ।
ਬਹੁਤ ਵੀਕ ਹਾਂ ਇੰਗਲਿਸ਼ ਹਿਸਾਬ ਵਿੱਚੋਂ, ਇਹ ਗੱਲ ਹੋ ਗਈ ਕਲੀਅਰ ਫਾਦਰ।
ਹੂੰ। ਅੱਛਾ।
ਇਸ ਸਾਲ ਤੇ ਪਾਸ ਮੈਂ ਹੋਣਾ ਨਹੀਂ, ਦੇਖੀ ਜਾਏਗੀ ਅਗਲੇ year father, my dear father, my dear father.
ਹੂੰ। ਹੂੰ। ਤੇ ਫਿਰ ਸੁਣਾਈ ਕਿਉਂ ਨਾ ਸਕੂਲੇ?
ਬਸ ਇੰਝ ਹੀ ਝਾਕਾ ਆ ਜਾਂਦਾ।
ਹੂੰ। ਤੇ ਹੁਣ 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 ਨੀ ਆਉਂਦਾ?
ਨਾ।
ਉਹ ਇੰਨੇ ਸਾਲਾਂ ਦੀ ਯਾਦ ਏ?
ਹੋਰ।
ਅੱਛਾ।
ਜੇ ਇੱਕ ਇੱਕ ਮੈਂ ਨਾ,
ਹਾਂ।
ਮਾਸਟਰ ਜੀ ਨੇ ਆਖਿਆ ਕੋਈ ਕਵਿਤਾ, ਕੋਈ ਗਾਣਾ ਸੁਣਾਓ।
ਹਾਂ।
ਮੈਂ ਤਾਂ ਉਹਦੀ ਘੋੜੀ ਗਾਉਣ ਲੱਗ ਗਈ।
<laughs>
ਨੀ ਮੈਂ ਜਾਵਾਂ ਸਦਕੇ, ਨੀ ਮੈਂ ਜਾਵਾਂ ਵਾਰੀ, ਵੇ ਤੂੰ ਜਿਵੇਂ ਜਵਾਨੀਆਂ ਮਾਣ ਘੋੜੀ ਚੜ੍ਹਦਿਆਂ ਵੀਰਾ।
ਹੂੰ।
ਪੂਰੀ ਘੋੜੀ ਗਾਈ।
ਹੂੰ।
ਮਾਸਟਰ ਆਂਹਦਾ, ਚਲੋ ਹੁਣ ਬਸ ਕਰੋ।
<laughs> ਫੇਰ?
ਫਿਰ ਵੀਰ ਜੀ ਕਰ ਰਹੇ ਗੁੱਸੇ, ਕਰ ਕੇ ਅਸਲ ਮਾਸਟਰ ਦੀ ਘੋੜੀ ਗਾ ਕੇ ਆਈ।
ਹੂੰ। <laughs> ਫੇਰ?
ਫਿਰ ਨੰਬਰ ਮਿਲੇ ਦਸ ਬਟਾ ਦਸ।
ਘੋੜੀ ਦੇ?
ਹਾਂ।
ਅੱਛਾ, ਤੇ ਘੋੜੀ ਗਾ ਲਈ ਤੇ ਰਿਕੁਐਸਟ ਨਹੀਂ ਗਾਈ?
ਨਾ।
ਹੂੰ।
ਪਰ ਪੇਪਰ ਸੀ ਨਾ।
ਅੱਛਾ।
ਪੇਪਰ 'ਚ ਗਾਇਆ।
ਚਲੋ, ਹੋਰ?
ਹੋਰ ਕਈ ਗੱਲਾਂ ਅੰਗਰੇਜ਼ੀ ਦੀਆਂ ਜੇ ਯਾਦ ਨੇ।
ਹੂੰ।
ਜਿਵੇਂ
ਹੂੰ।
death death keeps no calendar.
ਹੂੰ।
ਇੱਕ ਇਹ ਯਾਦ ਹੈ ਵਾਕਿਆ, ਇੱਕ ਵਾਕਿਆ ਯਾਦ ਹੈ, the patient and died before the doctor came.
ਹੂੰ। ਹੂੰ। ਅੱਛਾ।
ਇਹ ਦੋ ਤਿੰਨ ਇੰਨੇ ਚਾਰ ਸਾਲਾਂ ਦੀਆਂ ਵੀ ਯਾਦ ਨੇ।
ਅੱਛਾ, ਚਲੋ ਵਧੀਆ ਗੱਲ।
ਹਮ। ਜਾਂ give me a cup of tea, ਇਹ ਬੜਾ ਯਾਦ ਹੈ।
ਕੀ?
Give me a cup of tea.
ਹਾਏ ਹਾਏ, ਅੰਗਰੇਜ਼ਣ ਹੈ ਬੇਬੇ, ਅੰਗਰੇਜ਼ੀ ਮਾਰਦੀ ਜੇ।
ਆਹ ਤਿੰਨ ਚਾਰ ਗੱਲਾਂ ਅਜੇ ਵੀ ਯਾਦ ਨੇ।
ਅੱਛਾ, ਹੋਰ?
ਬਸ ਇੰਨਾ ਕੁ ਜੀ ਬਹੁਤ।
ਅੱਛਾ।